ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਣਾ ਕਰਦੇ ਹਨ, ਰੇ ਨਰ ਇਹ ਸਾਚੀ ਜੀ ਧਾਰ, ਕਿ ਐ ਮਨੁੱਖ, ਆਪਣੇ ਦਿਲ ਵਿੱਚ ਇਹ ਗੱਲ ਪੱਕੀ ਕਰ ਲੈ ਤੇ ਪੱਕੀ ਗੱਲ ਕਰਕੇ ਇਹਨੂੰ ਟਿਕਾ ਲੈ। ਉਹ ਕਿਹੜੀ ਗੱਲ ਹੈ? ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨ ਵਾਰ। ਕਿ ਸਾਰਾ ਸੰਸਾਰ ਹੈ ਜੋ ਇਹ ਸੁਪਨੇ ਵਰਗਾ ਹੈ। ਫਿਰ ਵੀ ਮਨੁੱਖ ਬਹੁਤ ਚਿੰਤਾ ਕਰਦਾ ਹੈ, ਬਹੁਤ ਫਿਕਰ ਕਰਦਾ ਹੈ ਤੇ ਪਦਾਰਥਾਂ ਦੀ ਲਾਲਸਾ ਵਿੱਚ, ਧੀਆਂ ਪੁੱਤਰਾਂ ਦੀ ਲਾਲਸਾ ਦੇ ਵਿੱਚ ਹਰ ਵਕਤ ਚਿੰਤਾ ਕਰਦਾ ਰਹਿੰਦਾ ਹੈ। ਪਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਜੋ ਤੈਨੂੰ ਉਹ ਦੇ ਰਿਹਾ ਹੈ ਉਹਦੀ ਰਜ਼ਾ ਵਿੱਚ ਜਿਉਣਾ ਸਿੱਖ ਲੈ, ਇਹੀ ਸਭ ਤੋਂ ਵੱਡਾ ਸੁੱਖ ਹੈ। ਆਖੋ ਸਤਨਾਮ। ਨਹੀਂ ਤਾਂ ਤੂੰ ਸੁਪਨੇ ਵਿੱਚ ਜ਼ਿੰਦਗੀ ਜਿਉ ਰਿਹਾ ਹੈ, ਇੱਕ ਦਿਨ ਇਹ ਸੁਪਨੇ ਨੇ ਖਤਮ ਹੋ ਜਾਣਾ ਹੈ, ਜੋ ਮਰਜ਼ੀ ਤੇਰੇ ਕੋਲ ਹੋਵੇ ਉਹ ਨਾਸ਼ਵਾਨ ਹੋ ਜਾਣਾ। ਆਖੋ ਸਤਨਾਮ। ਇਸ ਕਰਕੇ ਮਹਾਰਾਜ ਸਮਝਾਉਂਦੇ ਆ ਗੁਰੂ ਤੇਗ ਬਹਾਦਰ ਮਹਾਰਾਜ, ਇਹੀ ਅਸਲ ਵਿੱਚ ਚਿੰਤਾ ਲਾਹੁਣ ਦਾ ਤਰੀਕਾ ਹੈ, ਇਹੀ ਚਿੰਤਾ ਮੁਕਤ ਕਰਨ ਦਾ ਤਰੀਕਾ ਹੈ ਕਿ ਜੋ ਤੈਨੂੰ ਉਹ ਦੇ ਰਿਹਾ ਉਹਦੇ ਵਿੱਚ ਹੀ ਜਿਉਣਾ ਸਿੱਖਣਾ ਕਰ। ਇਹ ਤਾਂ ਸਗਲ ਜਗਤ ਹੈ ਜੈਸੇ ਸੁਪਨਾ, ਇਹ ਸਾਰਾ ਸੰਸਾਰ ਤਾਂ ਸੁਪਨੇ ਦੀ ਨਿਆਈ ਹੈ, ਇਹਦੇ ਨਾਸ ਹੁੰਦਿਆਂ ਚਿਰ ਨਹੀਂ ਲੱਗਦਾ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਇਹ ਕਿਸ ਤਰ੍ਹਾਂ ਹੈ? ਬਾਰੂ ਭੀਤ ਬਣਾਈ ਰਚ ਪਚ, ਰਹਿਤ ਨਹੀਂ ਦਿਨ ਚਾਰ। ਬਾਰੂ ਭੀਤ ਕਹਿੰਦੇ ਆ ਜਿਵੇਂ ਰੇਤ ਦੀ ਮਿੱਟੀ ਦੀ ਕੰਧ ਉਸਾਰ ਕੇ ਉਹਨੂੰ ਪੋਚ ਕੇ ਤਿਆਰ ਕੀਤਾ ਜਾਂਦਾ, ਜਿਵੇਂ ਕੱਚੀਆਂ ਕੰਧਾਂ ਹੁੰਦੀਆਂ ਸੀ ਪਹਿਲਾਂ, ਉਹਦੀ ਉਦਾਹਰਨ ਦਿੰਦੇ ਆ। ਉਸ ਸਮੇਂ ਹੁੰਦੇ ਵੀ ਜ਼ਿਆਦਾ ਕੱਚੇ ਮਕਾਨ ਸੀ, ਪਰ ਉਹ ਕੰਧ ਹੈ ਜਿਹੜੀ ਉਹ 4 ਕੁ ਦਿਨ ਹੀ ਟਿਕੀ ਰਹਿੰਦੀ ਹੈ, ਉਹ ਪੱਕੀ ਨਹੀਂ। ਜਿਉਂ ਮੀਂਹ ਹੁੰਦਾ, ਬਾਰਿਸ਼ਾਂ ਹੁੰਦੀਆਂ ਨੇ ਤੇ ਹੌਲੀ ਹੌਲੀ ਉਹ ਖੁਰ ਖੁਰ ਕੇ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਆ ਕਿ ਤੈਸੇ ਹੀ ਇਹ ਸੁਖ ਮਾਇਆ ਕੇ, ਉਰਝਿਓ ਕਹਾਂ ਗਵਾਰ, ਕਿ ਇਸ ਮਾਇਆ ਦੇ ਸੁੱਖ ਵੀ ਰੇਤ ਦੀ ਕੰਧ ਵਰਗੇ ਹਨ। ਐ ਮੂਰਖ ਮਨ, ਤੂੰ ਇਹਨਾਂ ਸੁੱਖਾਂ ਵਿੱਚ ਮਸਤ ਹੋ ਰਿਹਾ ਹੈ ਤੇ ਇਹਦੇ ਵਿੱਚ ਹੀ ਉਲਝਿਆ ਪਿਆ ਹੈ, ਤੇ ਤੈਨੂੰ ਨਾਮ ਜਪਣ ਦਾ ਜਾਂ ਆਪਣੇ ਆਪ ਨਾਲ ਗੱਲ ਕਰਨ ਦਾ ਜਾਂ ਆਪਣੇ ਆਪ ਨੂੰ ਸਕੂਨ ਦੇਣ ਦਾ ਟਾਈਮ ਹੀ ਨਹੀਂ ਹੈ। ਆਖੋ ਸਤਨਾਮ। ਕਿਉਂਕਿ ਸੁੱਖਾਂ ਨੂੰ ਲੱਭਦਾ ਲੱਭਦਾ ਇਹਦੀ ਜ਼ਿੰਦਗੀ ਬੀਤ ਜਾਂਦੀ ਹੈ, ਪਰ ਉਹ ਆਸਾਂ ਕਦੇ ਪੂਰੀਆਂ ਨਹੀਂ ਹੁੰਦੀਆਂ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ, ਅਜਹੂ ਸਮਝ ਕਛ ਬਿਗਰਿਓ ਨਾਹਿਨ, ਭਜ ਲੈ ਨਾਮ ਮੁਰਾਰ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਅਜੇ ਵੀ ਸਮਝ ਜਾ, ਕੁਛ ਨਹੀਂ ਵਿਗੜਿਆ। ਅਜਹੂ ਕਛ ਬਿਗਰੋ ਨਹੀਂ, ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇ Bhajan ਤੇ ਨਿਰਭੈ ਪਦ ਪਾਵੈ। ਅਜਹੂ ਸਮਝ ਕਛ ਬਿਗਰੋ ਨਾਹਿਨ, ਭਜ ਲੈ ਨਾਮ ਮੁਰਾਰ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਆ, ਅਜੇ ਵੀ ਸਮਝ ਜਾ, ਅਜੇ ਵੀ ਕੁਝ ਨਹੀਂ ਵਿਗੜਿਆ ਕਿ ਪ੍ਰਮਾਤਮਾ ਦਾ ਸਿਮਰਨ ਕਰਿਆ ਕਰ। ਆਖੋ ਸਤਨਾਮ। ਕਹੋ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਹੇ ਪੁਕਾਰ। ਮੈਂ ਤੈਨੂੰ ਗੁਰਮੁਖਾਂ ਦਾ ਇਹ ਨਿੱਜੀ ਖਿਆਲ ਪੁਕਾਰ ਕੇ ਸੁਣਾ ਰਿਹਾ ਹਾਂ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਹ ਗੁਰਮੁਖਾਂ ਦਾ ਇਹ ਨਿੱਜੀ ਖਿਆਲ ਮੈਂ ਪੁਕਾਰ ਕੇ ਸੁਣਾ ਰਿਹਾ ਹਾਂ ਕਿ ਇਹੀ ਸੱਚ ਹੈ। ਇਹ ਜੱਗ ਮੀਤ ਨਾ ਦੇਖਿਓ ਕੋਈ, ਇਸ ਜਗਤ ਵਿੱਚ ਕੋਈ ਸਾਥ ਨਿਭਾਉਣ ਵਾਲਾ ਮਿੱਤਰ ਨਹੀਂ ਹੈ। ਭਾਵੇਂ ਜੋ ਵੀ ਹੈ, ਉਹ ਜਿਉਂਦੇ ਜੀ ਨਾਲ ਖੜ ਸਕਦਾ ਹੈ, ਲੇਕਿਨ ਮੋਇਆਂ ਦੇ ਨਾਲ ਕੋਈ ਨਹੀਂ ਜਾ ਸਕਦਾ। ਇਸ ਕਰਕੇ ਤੂੰ ਸੰਸਾਰ ਦੇ ਅੰਦਰ, ਆਪਣੇ ਘਰ ਦੇ ਅੰਦਰ ਜੋ ਉਹ ਦੇ ਰਿਹਾ ਹੈ, ਬਸ ਆਪਣੀ ਚਿੰਤਾ ਲਾਹ ਕੇ ਥੋੜਾ ਉਸੇ ਵਿੱਚ ਸਮਾ ਕੇ ਖੁਸ਼ ਰਹਿਣਾ ਸਿੱਖ। ਇਹ ਜੱਗ ਮੀਤ ਨਾ ਦੇਖੋ ਕੋਈ, ਭਾਵ ਇਸ ਜਗਤ ਵਿੱਚ ਕੋਈ ਮਿੱਤਰ ਨਹੀਂ ਹੈ, ਅਸਲੀ ਮਿੱਤਰ ਜੋ ਸਾਥ ਨਿਭਾ ਸਕਦਾ ਹੋਵੇ। ਅਸਲੀ ਮਿੱਤਰ ਤੇ ਗੁਰੂ ਹੈ। ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ, ਜਿੱਥੇ ਲੇਖਾ ਮੰਗਿਆ ਜਾਣਾ ਹੈ ਤੇ ਗੁਰੂ ਅੱਗੇ ਖੜਾ ਦਿਸਦਾ ਹੈ। ਆਖੋ ਸਤਨਾਮ। ਸਗਲ ਜਗਤ ਆਪਣਾ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਹੋਈ। ਮਹਾਰਾਜ ਕਹਿੰਦੇ ਇਹ ਸੰਸਾਰ ਹੈ ਜਿਹੜਾ ਆਪਣੇ ਸੁੱਖਾਂ ਵਿੱਚ ਹੀ ਜੁਟਿਆ ਪਿਆ ਹੈ ਤੇ ਦੁੱਖ ਵਿੱਚ ਕੋਈ ਕਿਸੇ ਦਾ ਸਾਥੀ ਨਹੀਂ ਬਣਦਾ ਹੈ। ਇਹ ਰੀਤ ਹੈ, ਕੋਈ ਬਿਰਲੇ ਹੁੰਦੇ ਹਨ, ਨਹੀਂ ਤੇ ਮਹਾਰਾਜ ਕਹਿੰਦੇ ਆ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੈ। ਜਦੋਂ ਮਨੁੱਖ ਬਿਪਤਾ ਵਿੱਚ ਪੈ ਜਾਂਦਾ ਹੈ, ਦੁੱਖ ਵਿੱਚ ਪੈ ਜਾਂਦਾ ਹੈ, ਦੁਨਿਆਵੀ ਮਾਇਆ ਨਹੀਂ ਰਹਿੰਦੀ ਤੇ ਦੁਨਿਆਵੀ ਮਾਇਆ ਦੇ ਨਾਲ ਨਾਲ ਦੁਨੀਆ ਵੀ ਸਾਥ ਛੱਡ ਜਾਂਦੀ ਹੈ। ਜਿਉਂ-ਜਿਉਂ ਦੁਨਿਆਵੀ ਮਾਇਆ ਤੇਰੇ ਕੋਲ ਆਏਗੀ, ਉਵੇਂ-ਉਵੇਂ ਦੁਨੀਆ ਤੇਰੇ ਨਾਲ ਜੁੜਦੀ ਜਾਏਗੀ। ਜਿਉਂ-ਜਿਉਂ ਮਾਇਆ ਤੇਰਾ ਸਾਥ ਛੱਡਦੀ ਜਾਏਗੀ ਤੇ ਦੁਨੀਆ ਵੀ ਤੇਰਾ ਸਾਥ ਛੱਡਦੀ ਜਾਏਗੀ। ਆਖੋ ਸਤਨਾਮ। ਇਹ ਸੰਬੰਧ ਹੀ ਐਸਾ ਹੈ, ਗੁਰੂ ਤੇਗ ਬਹਾਦਰ ਮਹਾਰਾਜ ਜੀ ਸਮਝਾਉਂਦੇ ਆ ਕਿ ਬੰਦਿਆ, ਤੂੰ ਆਪਣੇ ਆਪ ਦਾ ਖਿਆਲ ਕਰ, ਤੂੰ ਆਪਣੇ ਬਾਰੇ ਸੋਚ ਕਿ ਮੈਂ ਸੰਸਾਰ ਤੇ ਕਾਹਦੇ ਲਈ ਆਇਆ, ਕੀ ਕਰਨਾ ਚਾਹੀਦਾ ਤੇ ਕਰ ਕੀ ਰਿਹਾ। ਸਤਿਗੁਰੂ ਜੀ ਸਮਝਾਉਂਦੇ ਵੀ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਆ ਤੇਰਾ ਕਾਰਜ ਹੈ ਅਸਲ। ਨਹੀਂ ਤੇ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਦਾਰਾ ਮੀਤ ਪੂਤ ਸੰਬੰਧੀ ਸਾਗਰੇ ਧਨ ਸਿਉ ਲਾਗੇ। ਇਸਤਰੀ ਮਿੱਤਰ ਪੁੱਤਰ ਰਿਸ਼ਤੇਦਾਰ ਸਾਰੇ ਧਨ ਨਾਲ ਹੀ ਪਿਆਰ ਕਰਦੇ ਹਨ, ਤੇਰੇ ਨਾਲ ਪਿਆਰ ਤਾਂ ਕੋਈ ਕੋਈ ਕਰਦਾ ਹੈ। ਆਖੋ ਸਤਨਾਮ। ਇਹ ਕੈਸੇ ਹਨ? ਗੁਰੂ ਤੇਗ ਬਹਾਦਰ ਮਹਾਰਾਜ ਅੱਗੇ ਦੱਸਦੇ ਵੀ ਹੈ ਵੀ ਜਬ ਹੀ ਨਿਰਧਨ ਦੇਖੋ ਨਰਕੋ, ਸੰਗ ਛਾੜ ਸਭ ਭਾਗੇ। ਜਦੋਂ ਇਹਨਾਂ ਨੇ ਮਨੁੱਖ ਨੂੰ ਕੰਗਾਲ ਹੋਇਆ ਵੇਖ ਲਿਆ, ਤਦੋਂ ਇਹ ਸਾਥ ਛੱਡ ਕੇ ਨੱਸ ਜਾਂਦੇ ਹਨ ਕਿ ਹੁਣ ਸਾਥੋਂ ਕੁਝ ਮੰਗ ਹੀ ਨਾ ਲਏ। ਆਖੋ ਸਤਨਾਮ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਮਹਾਰਾਜ ਸਾਨੂੰ ਜਗਾਉਂਦੇ ਹਨ, ਜਾਗ ਲਿਹੋ ਰੇ ਮਨਾ, ਜਾਗ ਲਿਹੋ, ਕਹਾਂ ਗਾਫਲ ਸੋਇਆ, ਕਿ ਤੂੰ ਕਿਹੜੀ ਗਾਫਲਤਾ ਦੀ ਨੀਂਦ ਵਿੱਚ ਸੁੱਤਾ ਪਿਆ ਹੈ। ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ, ਜਿਹੜਾ ਸਰੀਰ ਤੂੰ ਨਾਲ ਲੈ ਕੇ ਆਇਆ ਇਹ ਵੀ ਸਾਥ ਜਾਣ ਵਾਲਾ ਨਹੀਂ ਹੈ। ਆਖੋ ਸਤਨਾਮ। ਜੋ ਤਨ ਉਪਜਿਆ ਸੰਗ ਹੀ ਸੋਪੀ ਸੰਗ ਨਾ ਹੋਇਆ। ਕਹੋ ਕਹਾਂ ਯਾ ਮਨ ਬਉਰੇ ਕੋ, ਇਨਸੋ ਨੇਹੋ ਲਗਾਇਓ। ਮੈਂ ਇਸ ਝੱਲੇ ਮਨ ਨੂੰ ਕੀ ਸਮਝਾਵਾਂ ਕਿ ਇਹਨੇ ਕੱਚੇ ਸਾਥੀਆਂ ਨਾਲ ਹੀ ਪਿਆਰ ਪਾ ਛੱਡਿਆ ਹੈ। ਆਖੋ ਸਤਨਾਮ। ਦੀਨਾ ਨਾਥ ਸਗਲ ਭੈ ਭੰਜਨ, ਜਸ ਤਾਂ ਕੋ ਵਿਸਰਾਇਓ। ਜਿਹੜਾ ਪਰਮਾਤਮਾ ਗਰੀਬਾਂ ਦਾ ਰਾਖਾ ਹੈ ਤੇ ਸਾਡੇ ਡਰ ਨਾਸ ਕਰਨ ਵਾਲਾ ਹੈ, ਉਹਦੀ ਸਿਫਤ ਸਲਾਹ ਨੂੰ ਇਹ ਭੁਲਾਈ ਬੈਠਾ ਹੈ। ਹਾਲਤ ਕੈਸੀ ਹੈ? ਸੁਆਨ ਪੂਛ ਜਿਉ ਭਇਓ ਨਾ ਸੂਧੋ, ਬਹੁਤ ਯਤਨ ਮੈਂ ਕੀਨੋ, ਕਹਿੰਦੇ ਜਿਵੇਂ ਸਵਾਨ ਕਹਿੰਦੇ ਆ ਕੁੱਤੇ ਨੂੰ, ਜਿਸ ਤਰ੍ਹਾਂ ਸਵਾਨ ਪੂਛ ਜਿਉ ਭਇਓ ਨਾ ਸੂਧੋ, ਕਹਿੰਦੇ ਜਿਵੇਂ ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ, ਇਸੇ ਤਰ੍ਹਾਂ ਇਹ ਮਨ ਪ੍ਰਮਾਤਮਾ ਦੀ ਯਾਦ ਵੱਲੋਂ ਲਾਪਰਵਾਹੀ ਕਰਦਾ ਹੈ, ਇਹ ਵੀ ਕਦੇ ਸਿੱਧਾ ਨਹੀਂ ਹੁੰਦਾ। ਮੈਂ ਯਤਨ ਬਹੁਤ ਕਰਦਾ ਹਾਂ। ਆਖੋ ਸਤਨਾਮ। ਸਵਾਨ ਪੂਛ ਜਿਉ ਭਇਓ ਨਾ ਸੂਧੋ, ਬਹੁਤ ਯਤਨ ਮੈਂ ਕੀਨੋ, ਬੜੇ ਯਤਨ ਮੈਂ ਕੀਤੇ, ਪਰ ਇਹ ਮਨ ਕੁੱਤੇ ਦੀ ਪੂਛ ਵਾਂਗ ਹੈ, ਇਹ ਸਿੱਧਾ ਨਹੀਂ ਹੁੰਦਾ ਹੈ। ਨਾਨਕ ਲਾਜ ਬਿਰਦ ਕੀ ਰਾਖੋ, ਕਿ ਸਤਿਗੁਰੂ ਜੀ ਇਹ ਤੁਹਾਡੇ ਹੱਥ ਵਿੱਚ ਹੈ, ਆਪਣੇ ਮੁੱਢ ਕਦੀਮਾਂ ਤੋਂ ਪਿਆਰ ਵਾਲੇ ਸੁਭਾਅ ਦੀ ਲਾਜ ਰੱਖ, ਮੇਰੀ ਮਦਦ ਕਰ, ਤੂੰ ਹੀ ਮਦਦ ਕਰ ਸਕਦਾ ਹੈ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ, ਕਿ ਮੇਰੀ ਮਦਦ ਕਰੋ, ਮੈਂ ਤੇਰਾ ਨਾਮ ਫੇਰ ਹੀ ਜਪ ਸਕਦਾ ਹਾਂ, ਤੁਸੀਂ ਕਿਰਪਾ ਕਰੋ। ਮਨ ਰੇ ਗਹਿਓ ਨਾ ਗੁਰ ਉਪਦੇਸ਼, ਨਹੀਂ ਤਾਂ ਮੈਂ ਗੁਰੂ ਦੀ ਸਿੱਖਿਆ ਗ੍ਰਹਿਣ ਹੀ ਨਹੀਂ ਕਰਦਾ ਹਾਂ। ਸਾਡੇ ਅੰਦਰੋਂ ਦਇਆ, ਨਿਮਰਤਾ, ਸੇਵਾ ਭਾਵਨਾ ਜਦੋਂ ਸੁਣਨ ਤੋਂ ਬਾਅਦ ਸਾਰੀ ਉਹ ਉੱਡ ਜਾਂਦੀ ਹੈ। ਉਦੋਂ ਬਾਅਦ ਕੋਈ ਸਾਡੇ ਅੰਦਰ ਦਇਆ ਨਹੀਂ ਰਹਿੰਦੀ, ਕੋਈ ਭਾਵਨਾ ਨਹੀਂ ਰਹਿੰਦੀ। ਪਰ ਬਿਰਲੇ ਬਿਰਲੇ ਆ ਗੁਰਮੁਖ ਗੁਰਸਿੱਖ ਜਿਨ੍ਹਾਂ ਦੇ ਅੰਦਰ ਇਹ ਦਇਆ, ਨਿਮਰਤਾ, ਭਾਵਨਾ ਰਹਿੰਦੀ ਹੈ। ਮੈਂ ਸਿੱਖਿਆ ਗ੍ਰਹਿਣ ਹੀ ਨਹੀਂ ਕੀਤੀ। ਕਹਾਂ ਪਇਓ ਜੋ ਮੂੰਡ ਮੁੰਡਾਇਓ, ਭਗਵੋ ਕੀਨੋ ਭੇਸ। ਮੈਂ ਗੁਰੂ ਦਾ ਉਪਦੇਸ਼ ਭੁਲਾ ਕੇ ਜੇ ਸਿਰ ਵੀ ਮੁਨਾ ਲਿਆ ਹੈ ਤੇ ਭਗਵੇਂ ਰੰਗ ਦੇ ਕੱਪੜੇ ਵੀ ਪਾ ਲਏ ਹਨ, ਤਾਂ ਕੀ ਬਣਿਆ ਆਤਮਿਕ ਜੀਵਨ ਦਾ? ਕੁਝ ਵੀ ਸਵਰਿਆ ਨਾ। ਆਖੋ ਸਤਨਾਮ। ਕਿਉਂਕਿ ਸੱਚ ਛੱਡ ਬੈਠਾ, ਕਿਉਂਕਿ ਭੇਖ ਵੀ ਪ੍ਰਵਾਨ ਨਹੀਂ ਹੈ ਜੇ ਅੰਦਰ ਕੁਛ ਨਹੀਂ ਹੈ। ਸਾਚ ਛਾੜ ਕੇ ਝੂਠੈ ਲਾਗਿਓ, ਜਨਮ ਅਕਾਰਥ ਖੋਇਓ। ਭਗਵਾਂ ਭੇਖ ਧਾਰ ਲਿਆ, ਪਰ ਸਦਾ ਥਿਰ ਪ੍ਰਭੂ ਦਾ ਨਾਮ ਛੱਡ ਕੇ ਮੈਂ ਨਾਸ਼ਵੰਤ ਪਦਾਰਥਾਂ ਵਿੱਚ ਹੀ ਸੁਰਤ ਜੋੜੀ ਰੱਖੀ। ਕਰ ਪਰਪੰਚ ਉਦਰ ਨਿਜ ਪੋਖਿਓ, ਪਸ ਕੀ ਨਿਆਈ ਸੋਇਓ। ਮੈਂ ਲੋਕਾਂ ਨਾਲ ਛਲ ਕਰਕੇ ਆਪਣਾ ਪੇਟ ਪਾਲਦਾ ਰਿਹਾ ਤੇ ਪਸ਼ੂਆਂ ਵਾਂਗ ਸੁੱਤਾ ਰਿਹਾ, ਪਰ ਜਿਹੜਾ ਅਸਲੀ ਕੰਮ ਸੀ ਜਿਹੜਾ ਮੈਂ ਕਰਨ ਵਾਸਤੇ ਆਇਆ ਸੀ ਉਹ ਕੀਤਾ ਹੀ ਨਹੀਂ। ਮੈਂ ਤੇ ਸਗੋਂ ਦੀ ਹੋਰ ਮਾੜੇ ਕਰਮਾਂ ਵਿੱਚ ਪੈ ਤੁਰਿਆ ਹਾਂ। RAM Bhajan ਕੀ ਗਤ ਨਹੀਂ ਜਾਣੀ, ਮਾਇਆ ਹਾਥ ਬਿਕਾਨਾ। ਗਾਫਲ ਮਨੁੱਖ ਪਰਮਾਤਮਾ ਦੇ Bhajan ਦੀ ਜੁਗਤ ਨਹੀਂ ਸਮਝਦਾ ਤੇ ਮਾਇਆ ਦੇ ਹੱਥ ਵਿੱਚ ਚੜ ਗਿਆ, ਭਾਵ ਮਾਇਆ ਦੇ ਹੱਥ ਵਿੱਚ ਵਿਕ ਗਿਆ।
ਉਰ ਚਰਿਓ ਬਿਖਿਅਨ ਸੰਗ ਬਉਰਾ, ਨਾਮ ਰਤਨ ਬਿਸਰਾਨਾ। ਤੇ ਕਮਲਾ ਮਨੁੱਖ ਮਾਇਕ ਪਦਾਰਥਾਂ ਦੇ ਮੋਹ ਵਿੱਚ ਮਗਨ ਰਹਿੰਦਾ ਹੈ ਤੇ ਪ੍ਰਭੂ ਦੇ ਸ੍ਰੇਸ਼ਟ ਰਤਨ ਨਾਮ ਨੂੰ ਭੁਲਾਈ ਬੈਠਾ ਹੈ। ਇਸ ਕਰਕੇ ਉਹ ਦਾਤਾਂ ਦੇ ਦਿੰਦਾ ਹੈ। ਦਾਤਾਂ ਅਸੀਂ ਮੰਗਦੇ ਹਾਂ ਪਰਮਾਤਮਾ ਤੋਂ, ਪਰ ਨਾਮ ਤੋਂ ਬਿਨਾਂ ਉਹਦੀ ਦਿੱਤੀ ਹੋਈ ਦਾਤ ਵੀ ਦੁੱਖ ਦਾ ਰੂਪ ਬਣ ਜਾਂਦੀ ਹੈ। ਆਖੋ ਸਤਨਾਮ। ਅਗਰ ਨਾਮ ਹੈ ਭਾਈ ਤਾਂ ਦਾਤਾਂ ਵੀ ਸੁੱਖ ਬਣ ਜਾਂਦੀਆਂ ਹਨ। ਰਹਿਓ ਅਚੇਤਨਾ ਚੇਤਿਓ ਗੋਵਿੰਦ, ਬਿਰਥਾ ਅਉਧ ਸਰਾਨੀ। ਇਸ ਤਰ੍ਹਾਂ ਆਪਾਂ ਸੰਸਾਰ ਰੂਪੀ ਮਾਇਆ ਵਿੱਚ ਫਸ ਕੇ ਅਸੀਂ ਬਹੁਤ ਅਵੇਸਲੇ ਹੋ ਗਏ ਹਾਂ ਤੇ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਸਾਰੀ ਉਮਰ ਵਿਅਰਥ ਗੁਜ਼ਾਰ ਲੈਂਦਾ ਹੈ। ਕਹੋ ਨਾਨਕ ਇਹ ਬਿਰਦ ਪਛਾਨੋ, ਭੂਲੇ ਸਦਾ ਪੁਰਾਨੀ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਤੂੰ ਆਪਣੇ ਮੁੱਢ ਕਦੀਮਾਂ ਦੇ ਪਿਆਰ ਵਾਲੇ ਸੁਭਾਅ ਨੂੰ ਚੇਤੇ ਰੱਖ, ਇਹ ਜੀਵ ਤਾਂ ਸਦਾ ਹੀ ਭੁੱਲਣਹਾਰ ਹੈ। ਸਤਿਗੁਰੂ ਜੀ, ਤੁਸੀਂ ਹੀ ਕਿਰਪਾ ਕਰ ਸਕਦੇ ਹੋ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਸੱਚੇ ਪਾਤਸ਼ਾਹ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ। ਐਸੀ ਕਿਰਪਾ ਕਰੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਸ਼ਬਦਾਂ ਦੇ ਅੰਦਰ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।